ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਦਿਨ ਚੜ੍ਹ ਗਿਆ ਨਵਾਂ, ਰਜਾਈਆਂ ਚੋਂ ਨਿਕਲ ਆਏ ਆ। ਸੂਰਜ ਆਪਣੇ ਸਿਖਰ ਤੇ ਆ ਗਿਆ ਤੇ ਅਸੀਂ ਰਜਾਈਆਂ ਚੋਂ ਹੁਣ ਨਿਕਲੇ, 10 ਵਜੇ ਉੱਠ ਕੇ ਤਿਆਰ ਹੋ ਗਏ ਆ। ਤੇ ਹੁਣ ਮੈਂ ਚੱਲਿਆ ਵਾਂ Tarn Taran। Tarn Taran ਪਹਿਲੋਂ ਤੇ ਜਾ ਕੇ ਆਪਾਂ ਆਪਣੇ ਮਿਲਾਂਗੇ ਯਾਰਾਂ ਦੋਸਤਾਂ ਨੂੰ। ਕੱਲ੍ਹ ਹੀ ਗਏ ਹਾਂ ਤੇ ਮੋਟਰਸਾਈਕਲ ਤੇ ਗਿਆ, ਠੰਡ ਬੜੀ ਹੋ ਗਈ ਹੁਣ, ਰਾਤੋਂ ਰਾਤ ਅਚਾਨਕ ਠੰਡ ਵੱਧ ਗਈ ਆ। ਤੇ ਅੱਜ ਪਰ ਆਪਾਂ ਜਾਵਾਂਗੇ ਗੱਡੀ ਤੇ। ਤੇ ਹੁਣ ਮੈਂ ਚੱਲਿਆ ਵਾਂ ਪਹਿਲੋਂ ਤੇ ਪ੍ਰੋਗਰਾਮ ਇਹ ਅੱਜ ਦਾ ਵੀ ਪਹਿਲੋਂ ਮੈਂ ਚੱਲਿਆ Tarn Taran। Tarn Taran ਜਾ ਕੇ ਬਾਬਾ ਜੀ ਦੇ ਟੇਕਦੇ ਮੱਥਾ, ਹਨਾ, ਜ਼ਰੂਰੀ ਆ ਜਿਹੜਾ, ਬਹੁਤ ਜ਼ਿਆਦਾ ਜ਼ਰੂਰੀ ਆ। 3-4 ਦਿਨ ਹੋ ਜਾਣ ਮੱਥਾ ਨਾ ਟੇਕਿਆ ਹੋਵੇ ਤੇ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਵਾ। ਪਹਿਲੋਂ ਤੇ ਆਪਾਂ ਜਾ ਕੇ ਟੇਕਦੇ ਆ ਮੱਥਾ ਗੁਰਦੁਆਰੇ ਸਾਹਿਬ ਤੇ ਫਿਰ ਦੇਖਦੇ ਹਾਂ ਕਿੱਧਰ ਜਾਂਦੇ ਆ। ਚੰਗਾ, ਇੱਕੋ ਮਿੰਟ ਨਾ ਸ਼ੀਸ਼ਾ ਸੈੱਟ ਕਰ ਲਈਏ, ਸ਼ੀਸ਼ੇ ਨਾ ਸੈੱਟ ਕੀਤੇ ਹੁਣ ਤੇ ਗੱਲ ਬਣਦੀ ਨਹੀਂ। ਚੰਗਾ ਮਾਮ ਜੀ, ਚੰਗਾ, ਬਾਏ ਬਾਏ। ਉਹ ਮੰਮੀ ਬਾਏ ਕਰਨ ਦੇ, ਮਗਰ ਬੈਠੇ ਰੋਟੀ ਖਾਣ ਦੇ ਨਾ, ਤੁਹਾਨੂੰ ਵਿਖਾਉਣਾ। ਆਹ ਵੇਖ ਲਓ, ਮੰਮੀ ਬੈਠੇ ਰੋਟੀ ਖਾਣ ਦੇ। ਆਹ ਵੇਖ। ਚੰਗਾ ਮਾਮ ਜੀ, ਬਾਏ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ, ਬੋਲੀਏ ਵਾਹਿਗੁਰੂ ਦਾ ਨਾਮ ਲਈਏ। ਗੱਡੀ ਦਾ ਮੀਟਰ ਆਪਾਂ ਟ੍ਰਿਪ ਕਰ ਲਿਆ। ਆਹ ਵੇਖ ਲਓ, ਆਪਣੇ ਵੀਰ ਹੋਣੀ ਖਾਦ ਪਾਉਣ ਦੇ, ਖਾਦ ਪੈਣ ਦੀ ਕਣਕਾਂ ਨੂੰ, ਠੀਕ ਹੈ। ਚਾਚਾ ਜੀ ਬੈਠੇ ਆ, ਡੰਗਰ ਬੱਝੇ ਆ ਤੇ ਉਹ ਵੀਰ ਸਬਜ਼ੀ ਦੇ ਕੇ ਸਵੇਰੇ ਸਵੇਰੇ ਮੁੜ ਗਿਆ। ਸਬਜ਼ੀ ਮਟਰ ਮੁਟਰ ਆਪਣੇ ਲੱਗੇ, ਥੋੜੇ ਦਿਨਾਂ ਨੂੰ ਮਟਰ ਟੁੱਟਣੇ ਆ ਤੇ ਫਿਰ ਵੇਖਾਂਗੇ ਕੀ ਬਣਦਾ ਪ੍ਰੋਗਰਾਮ ਤੇ ਕੀ ਨਹੀਂ। ਆਪਾਂ ਆਣ ਪਹੁੰਚੇ ਆ Tarn Taran, Darbar Sahib ਉਹ ਬੰਨੇ ਰਹਿ ਗਿਆ ਵਾ। ਤੇ ਇਧਰੋਂ ਮੈਂ ਪਹਿਲੋਂ ਚੱਲਿਆ ਵਾਂ ਸੰਦੀਪ ਦੇ ਕੋਲੇ। ਸੰਦੀਪ ਆਪਣਾ ਯਾਰ ਦੋਸਤ ਮੁੰਡਾ ਫਰੈਂਡ, ਤੇ ਇਹਦੇ ਨਾਲ ਅਸੀਂ ਗਏ ਹਾਂ ਜੰਮੂ ਕਸ਼ਮੀਰ, ਜਿੱਥੋਂ ਆਪਣੇ ਵਲੌਗ ਡਿਲੀਟ ਹੋਏ ਆ। ਤੇ ਉਦੋਂ ਦਾ ਨਾ ਮੇਰਾ ਗਿੰਬਲ ਨਹੀਂ ਜਿਹੜਾ ਪਿਆ, ਇਹਦਾ ਗਿੰਬਲ ਦਾ ਸਟੈਂਡ ਜਿਹਾ ਇਹਦੇ ਕੋਲ ਰਹਿ ਗਿਆ ਵਾ। ਤੇ ਮੈਂ ਸੋਚਿਆ ਚੱਲ ਜਾਣ ਲੱਗੇ ਇਹਦੇ ਕੋਲੋਂ ਲੈ ਲੈਂਦੇ ਆ, ਨਾਲੇ ਇਹ ਤੋਂ ਬਾਅਦ ਫਿਰ ਇਹਨੂੰ ਮਿਲਣ ਤੋਂ ਬਾਅਦ ਫਿਰ ਆਪਾਂ ਟੇਕਦੇ ਹਾਂ ਮੱਥਾ ਦਰਬਾਰ ਸਾਹਿਬ। ਆ ਨਾਲ ਹੀ ਆ ਇੱਥੇ ਬਸ, ਸਿਵਲ ਹਸਪੀਟਲ ਆ ਗਏ ਆਪਾਂ। ਸਿਵਲ ਹਸਪੀਟਲ ਦੇ ਸਾਹਮਣੇ ਸੰਦੀਪ ਦਾ ਮੈਡੀਕਲ ਸਟੋਰ ਆ। ਇਹ ਵੀਰ ਆਪਣਾ ਆਪਣੀ ਸ਼ਾਪ ਚਲਾਉਂਦਾ, ਮੈਡੀਕਲ ਸਟੋਰ ਇਹਦਾ ਸੰਦੀਪ। ਨਾਲੇ ਆਜੋ ਤੁਹਾਨੂੰ ਸੰਦੀਪ ਦੇ ਨਾਲ ਮਿਲਾ ਦਿੰਦੇ ਆ। ਵੇਖਣ ਦਾ ਜੀ ਆਪਣੇ ਭਰਾ ਦਾ ਸੰਦੀਪ ਦਾ ਮੈਡੀਕਲ ਸਟੋਰ ਆ, ਸਿਵਲ ਹਸਪੀਟਲ ਦੇ ਬਿਲਕੁਲ ਸਾਹਮਣੇ ਪੈਂਦਾ ਏ। ਤੇ ਇਧਰੋਂ ਆਪਾਂ ਸੰਦੀਪ ਦੇ ਕੋਲ ਆ ਗਏ ਆ। ਆਹ ਅੰਮ੍ਰਿਤਸਰ ਵਾਲਾ ਰੋਡ, ਆਪਾਂ ਫਿਰ ਚੱਲਾਂਗੇ ਬਾਅਦ ਵਿੱਚ ਦਰਬਾਰ ਸਾਹਿਬ ਚੱਲਦੇ ਹਾਂ। ਹੋਰ ਸੰਦੀਪ ਸਿੰਘ, ਕੀ ਹਾਲ ਚਾਲ ਨੇ? ਠੀਕ ਠਾਕ, ਵਧੀਆ?
ਜੀ, ਕੀ ਹਾਲ ਚਾਲ ਨੇ? ਬੜਾ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵਧੀਆ। ਆਹ ਵਾ ਆਪਣਾ ਭਰਾ ਸੰਦੀਪ, ਇਹਦੇ ਨਾਲ ਆਪਾਂ ਪੂਰਾ ਵਧੀਆ ਵਲੌਗ ਤੁਹਾਡਾ ਜੰਮੂ ਕਸ਼ਮੀਰ ਵਾਲਾ ਪਾਉਣਾ ਸੀ, ਪਰ ਉਹ ਅਨਫੋਰਚੂਨੇਟਲੀ ਹੋ ਗਿਆ ਡਿਲੀਟ।
ਡਿਲੀਟ।
ਤੇ ਕੋਈ ਹੋਇਆ ਕੋਈ ਮਸਲਾ ਹੱਲ ਕਿ ਨਹੀਂ ਉਹਦਾ?
ਨਹੀਂ, ਉਹੀ ਥੋੜੀਆਂ ਬਹੁਤੀਆਂ ਵੀਡੀਓ ਲੱਭੀਆਂ ਆਪਣੀਆਂ ਜਿਹੜੀਆਂ ਹੈਗੀਆਂ ਸੀ, ਬਸ ਉਹ।
ਅਸੀਂ ਨਾ ਇਹਨਾਂ ਨੇ ਅਸਲ ਦੇ ਵਿੱਚ ਕੀ ਚੱਕਰ ਬਣ ਗਿਆ ਨਾ ਵੀ ਜਿਹੜੀਆਂ ਜ਼ਿਆਦੀਆਂ ਫੋਟੋਆਂ ਸੀ ਜਾਂ ਜ਼ਿਆਦੀਆਂ ਵੀਡੀਓ ਸੀ ਨਾ, ਉਹ ਸਾਰੀਆਂ ਮੇਰੇ ਫੋਨ ਦੇ ਵਿੱਚ ਹੀ ਬਣਾਈਆਂ ਸੀ ਕਿ ਚੱਲ ਆਪਣਾ ਇੱਕ ਫੋਨ ਦੇ ਵਿੱਚ ਫੋਟੋਆਂ ਖਿੱਚੀ ਜਾਂਦੇ, ਬਾਅਦ ਸਾਰੇ ਉੱਥੋਂ ਸ਼ੇਅਰ ਕਰ ਲਾਂਗੇ ਉਹ। ਪਰ ਇਹੋ ਜਿਹੀ ਨਜ਼ਰ ਲੱਗੀ ਵੀ ਸਾਡੇ ਸਾਰੇ ਜਿਹੜੇ ਵਲੌਗ ਆ ਉਹ ਡਿਲੀਟ ਹੋ ਗਏ। ਹੁਣ ਮੈਂ ਕਰਦਾ, ਪੁੱਛਦਾ ਇਹਨੂੰ ਸੰਦੀਪ ਨੂੰ ਕੀ ਹਿਸਾਬ ਕਿਤਾਬ ਕੀ ਨਹੀਂ। ਤੇ ਬਾਕੀ ਸੰਦੀਪ, ਆਪਣਾ ਸਟੈਂਡ ਜਿਹਾ ਰੱਖਿਆ ਸਾਂਭ ਕੇ?
ਹਾਂਜੀ ਹਾਂਜੀ, ਮੇਰੇ ਕੋਲ ਇੱਥੇ ਪਿਆ ਹੋਇਆ ਜੀ।
ਇੱਥੇ ਕੋਲ ਹੀ ਆ ਤੇਰੇ? ਹਾਂ, ਲਿਆ ਫਿਰ। ਤੇ ਉਹ ਹੋਇਆ ਕੋਈ ਮਸਲੇ ਦਾ ਹੱਲ ਕਿ ਨਹੀਂ ਫਿਰ, ਕੀ ਕਹਿੰਦੇ ਉਹ?
ਨਹੀਂ, ਪੁੱਛਿਆ, ਉਹ ਆਂਦੇ ਇਹਦਾ ਰਿਕਵਰ ਨਹੀਂ ਹੁੰਦਾ ਆਈਫੋਨ ਦਾ।
ਅੱਛਾ, ਨਹੀਂ ਨਾ ਹੁੰਦਾ।
ਆਵੇ ਆ ਆਪਣਾ ਸਟੈਂਡ ਉਦੋਂ ਰਹਿ ਗਿਆ ਸੰਦੀਪ ਕੋਲ। ਆਪਣੇ ਤੋਂ ਆਪਾਂ ਸਟੈਂਡ ਜਿਹਾ ਲੈ ਲਿਆ ਆਪਣੇ ਫੋਨ ਦਾ ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ, ਠੀਕ ਹੈ। ਤੇ ਇਹਨੂੰ ਮੈਂ ਹੁਣ ਸ਼ਾਮ ਨੂੰ ਆ ਕੇ ਮਿਲੂੰਗਾ। ਹੁਣ ਇਹ ਵੀ ਬਿਜ਼ੀ ਆ, ਕਸਟਮਰ ਇਹਦੇ ਕੋਲ ਆਉਂਦੇ ਆ ਤੇ ਸ਼ਾਮਾਂ ਨੂੰ ਇਹਨੂੰ ਮਿਲਦੇ ਆ ਆਪਣੇ ਵੀਰ ਨੂੰ। ਜਿਹੜਾ ਇਹਦਾ ਜੁਗਾੜ ਜਿਹਾ ਹੈ ਨਾ, ਜਿਹੜਾ ਫੋਨ ਨੂੰ ਹੋਲਡ ਕਰਦਾ ਵਾ, ਆਹ ਆਪਣਾ ਗਿੰਬਲ ਆ ਜਿਹਦੇ ਨਾਲ ਮੈਂ ਵੀਡੀਓ ਰਿਕਾਰਡਿੰਗ ਕਰਦਾ ਵਾਂ, ਤੇ ਇਹਦਾ ਜਿਹੜਾ ਕੈਮਰਾ ਫੋਨ ਦਾ ਹੋਲਡਰ ਹੈ ਜਿਹੜਾ, ਉਹ ਇਹਦੇ ਕੋਲ ਰਹਿ ਗਿਆ ਸੀ ਸੰਦੀਪ ਕੋਲ, ਉਹ ਮੈਂ ਲੈਣ ਆਇਆ ਹਾਂ। ਹੁਣ ਸ਼ਾਮਾਂ ਨੂੰ ਮਿਲਦੇ ਆ। ਇਹ ਆ ਲਓ ਜੀ, ਆਹ ਹੋ ਗਿਆ ਜੇ ਅਟੈਚ, ਠੀਕ ਹੈ। ਇਹਦੀ ਵੀ ਪਤਾ ਨਹੀਂ ਬੈਟਰੀ ਕਿੰਨੀ ਹੋਣੀ ਕਿੰਨੀ ਨਹੀਂ। ਆਵੇ ਆ ਆਪਣਾ ਹੁਣ ਗਿੰਬਲ ਅਟੈਚ ਹੋ ਗਿਆ। ਵਾਹਿਗੁਰੂ ਜੀ, ਬਾਬੇ ਤੋਂ ਪਰਚੀ ਲੈ ਲਈਏ ਗੱਡੀ ਦੀ। ਬਾਬੇ ਨੇ ਆਪਾਂ ਨੂੰ ਪਰਚੀ ਦੇ ਦਿੱਤੀ ਆ। ਉਹ ਗਾਂਹ ਆਪਾਂ ਸਿਰੇ ਤੇ ਲਾ ਲੈਣੀ ਗੱਡੀ। ਇੱਥੇ ਆਪਾਂ ਲਾਤੀ ਆਪਣੀ ਗੱਡੀ, ਇੱਥੇ ਲਾਤੀ ਆ। ਆੜ ਬੰਦ ਆ ਸਾਰਾ ਸਿਸਟਮ ਪਾਰਕਿੰਗ ਪੁਰਕਿੰਗ ਦਾ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵੇਲੇ ਸਵੇਰਾ ਸਵੇਰਾ ਧੁੰਦ ਜੀ ਪਈ ਆ, ਤਾਂ ਕਰਕੇ ਤੁਹਾਨੂੰ ਪਤਾ ਹੀ ਹੈ ਦਰਬਾਰ ਸਾਹਿਬ ਦਾ ਇੱਥੋਂ ਦਾ ਸਰੋਵਰ ਬਹੁਤ ਵੱਡਾ ਵਾ। ਚਲੋ ਮੈਂ ਲਾਗੇ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦਾ। ਆਪਾਂ ਮੱਥਾ ਟੇਕ ਲਿਆ ਦਰਬਾਰ ਸਾਹਿਬ, ਬਾਬਾ ਜੀ ਨੇ ਪ੍ਰਸ਼ਾਦ ਆਪਾਂ ਨੂੰ ਦੇ ਦਿੱਤਾ ਵਾ। ਤੇ ਹੁਣ ਮੈਂ ਚੱਲਿਆ ਸਿੰਮੂ ਦੇ ਘਰੇ, ਸਿਮਰਨਜੀਤ ਸਿੰਘ ਦੇ ਘਰੇ। ਉਹ ਵੀ ਆਪਣਾ ਵੀਰ ਮਰਚੈਂਟ ਨੇਵੀ ਵਾਲਾ ਏ। ਆਜੋ ਤੁਹਾਨੂੰ ਉਹਦੇ ਨਾਲ ਮਿਲਾਉਣੇ ਆ। ਆ ਗਿਆ ਆਪਣਾ ਭਰਾ ਸਿਮਰਨਜੀਤ ਸਿੰਘ। ਹੋਰ ਕੀ ਹਾਲ ਚਾਲ ਨੇ? ਜ਼ਿਆਦਾ ਵੇਟ ਤਾਂ ਨਹੀਂ ਕਰਨੀ ਪਈ?
ਬੜਾ ਟਾਈਮ ਲਾਤਾ ਤੂੰ ਯਾਰ।
ਟਾਈਮ ਭਰਾਵਾ, ਤੁਹਾਡੇ ਸ਼ਹਿਰ ਦੇ ਵਿੱਚ ਭੀੜ ਭੜੱਕਾ ਹੀ ਬੜਾ ਤੇ।
ਹਾਂ ਯਾਰ, ਉਹ
ਸਿਮਰਨਜੀਤ ਸਿੰਘ ਨੂੰ ਮਿਲੋ, ਇਹ ਵੀਰ ਆਪਣੇ ਨੇ ਮਰਚੈਂਟ ਨੇਵੀ ਦੇ ਵੱਡੇ ਅਫਸਰ ਨੇ, ਠੀਕ ਹੈ ਜੀ। ਤੇ ਥੋੜੇ ਦਿਨਾਂ ਨੂੰ ਇਹਦਾ ਵੀ ਤੁਹਾਨੂੰ ਪੋਡਕਾਸਟ ਕਰਕੇ ਵਿਖਾਉਣਾ। ਹੁਣ ਪਹੁੰਚੇ ਹਾਂ ਖਡੂਰ ਸਾਹਿਬ ਤੇ ਗੱਡੀ ਆਪਾਂ ਆਪਣੀ ਇੱਥੇ ਪਿੱਛੇ ਲਾਤੀ ਹੈ ਪਾਰਕਿੰਗ ਦਾ, ਤੇ ਆਪਾਂ ਨੂੰ ਇੱਥੇ ਪਤਾ ਨਹੀਂ, ਮੈਂ ਵੀ ਬੜੇ ਚਿਰ ਬਾਅਦ ਆਇਆ, ਬੜੇ ਸਾਲਾਂ ਬਾਅਦ ਖਡੂਰ ਸਾਹਿਬ ਆਇਆ ਵਾਂ। ਤੇ ਪਹਿਲੋਂ ਆਪਾਂ ਨੂੰ ਇੱਥੇ ਪੁੱਛਣਾ ਪੈਣਾ ਵਾ ਵੀ ਗੁਰਦੁਆਰਾ ਮੱਲਖਾੜਾ ਕਿੱਥੇ ਆ ਤੇ ਮੇਨ ਗੁਰਦੁਆਰਾ ਸਾਹਿਬ ਕਿੱਥੇ ਆ। ਤੇ ਆ ਬਾਪੂ ਜੀ ਨੂੰ ਪੁੱਛਦੇ ਆ, ਫਿਰ ਆਪਾਂ ਚੱਲਦੇ ਆ। ਬਾਪੂ ਜੀ, ਇੱਥੇ ਮੇਨ ਗੁਰਦੁਆਰਾ ਸਾਹਿਬ ਇੱਧਰ ਆ ਜੀ?
ਦੇਖੋ ਮਹਾਰਾਜ, ਉਹਦਾ ਤੁਹਾਨੂੰ ਦੱਸੋ।
ਹਾਂਜੀ।
ਆਹ ਗੁਰੂ ਅੰਗਦ ਦੇਵ ਜੀ ਦਾ ਘਰ ਵਾ।
ਆਹ ਵਾਲਾ ਜੀ?
ਹਾਂਜੀ।
ਹਾਂਜੀ।
ਉਹ ਮਹਾਰਾਜ ਦਾ ਦਰਬਾਰ ਵਾ।
ਹਾਂਜੀ।
ਜਿਹੜਾ ਉੱਧਰਲੇ ਬੰਨੇ ਉਹ ਤਪਿਆਣਾ ਸਾਹਿਬ, ਉੱਥੇ ਅੱਠਾਂ ਪਾਤਸ਼ਾਹੀਆਂ ਨੇ ਤਪੱਸਿਆ ਕੀਤੀ ਆ।
ਜਿਹੜਾ ਉਹ ਬਾਹਰ ਗੁਰਦੁਆਰਾ ਹੈ?
ਹਾਂ, ਤਪਿਆਣਾ ਤਪਿਆਣਾ ਸਾਹਿਬ।
ਤਪਿਆਣਾ ਸਾਹਿਬ, ਹਾਂ ਹਾਂ।
ਹਾਂ, ਤਪਿਆਣਾ ਸਾਹਿਬ ਉੱਥੇ ਅੱਠਾਂ ਜਿੱਥੇ ਸਰੋਵਰ ਆ, ਮੱਥਾ ਟੇਕ ਆਏ?
ਅੱਛਾ ਜੀ। ਨਹੀਂ, ਅਜੇ ਤੇ ਗੱਡੀ ਲਾਈ ਆ ਕੇ ਤੇ।
ਅੱਛਾ, ਗੱਡੀ ਉੱਥੇ ਚੱਲ ਜਾਣੀ ਆ।
ਹਾਂਜੀ। ਹਾਂਜੀ।
ਉੱਥੇ ਲਾਗੇ ਪਾਰਕ ਬਣੀ ਆ।
ਹਾਂਜੀ।
ਪਾਰਕ ਤੇ ਉੱਥੇ ਗੱਡੀ ਹੁਣ ਜਮ੍ਹਾਂ ਕਰ ਲੈਣੀ, ਮੁੜ ਕੇ ਉੱਥੇ ਲਾਈਨ ਲੰਗਰ ਪਾਣੀ ਆ, ਮਾਤਾ ਖੀਵੀ ਲੰਗਰ ਹਾਲ।
ਹਾਂਜੀ। ਠੀਕ ਹੈ ਜੀ।
ਨਾਲੇ ਖੀਰ ਖਾਓ, ਨਾਲੇ ਫੁਲਕਾ ਖਾਓ।
ਮਾਤਾ ਖੀਵੀ ਜੀ ਦੇ।
ਹਾਂ, ਮਾਤਾ ਖੀਵੀ ਉੱਥੇ ਤਪਿਆਣਾ ਸਾਹਿਬ ਉੱਥੇ
ਜਿਹੜਾ ਤਪਿਆਣਾ ਸਾਹਿਬ ਗੁਰਦੁਆਰਾ ਤੇ ਅੱਠਾਂ ਪਾਤਸ਼ਾਹੀਆਂ ਨੇ ਤਪੱਸਿਆ ਕੀਤੀ ਹੈ, ਠੀਕ ਹੈ ਜੀ।
ਤਪੱਸਿਆ ਕੀਤੀ।
ਤੇ ਜਿਹੜਾ ਮੱਲਖਾੜਾ ਗੁਰਦੁਆਰਾ ਸਾਹਿਬ ਆਹ ਵਾ,
ਇਹ ਮਾਤਾ ਖੜਾ ਸਾਹਿਬ ਗੁਰੂ ਅੰਗਦ ਦੇਵ ਜੀ ਦਾ ਘਰ ਵਾ।
ਇਹ ਗੁਰੂ ਅੰਗਦ ਦੇਵ ਜੀ ਦਾ ਘਰ ਆ ਇਹ।
ਹਾਂ, ਇੱਥੇ ਘੋਲ ਕਬੱਡੀ ਕਰਾਉਂਦੇ ਰਹੇ ਮਾਤਾ ਖੜਾ ਸਾਹਿਬ ਤਾਂ ਕਹਿੰਦੇ ਇੱਥੇ।
ਹਾਂ, ਵੀ ਇੱਥੇ ਘੋਲ ਕਬੱਡੀ ਦਾ ਇਹਨਾਂ ਨੇ ਰੀਤ ਸ਼ੁਰੂ ਕੀਤੀ ਸੀ ਹਨਾ, ਨਵਾਜ ਦੇ ਸੀ।
ਹਾਂ, ਹਾਂਜੀ। ਉਹ ਉੱਥੇ ਗੁਰੂ ਅਮਰਦਾਸ ਜੀ ਇੱਥੇ ਠੇਡਾ ਲਾ ਕੇ ਡਿੱਗੇ ਆ।
ਹਾਂਜੀ। ਉਧਰ ਅੱਗੇ।
ਆਹ ਉੱਥੇ ਅਜੇ ਮਤਲਬ ਨਿਸ਼ਾਨੀ ਕਿੱਲਾ ਉੱਥੇ ਲੱਗਾ ਜਿਹਦਾ ਗੁਰੂ ਅਮਰਦਾਸ ਜੀ ਅੜ ਕੇ ਡਿੱਗੇ ਸੀ।
ਅੱਛਾ ਜੀ। ਠੀਕ ਠੀਕ, ਉਹ ਇੱਥੇ ਅੱਗੇ ਆ।
ਉਹ ਦਰਬਾਰ ਦੇ ਵਿੱਚ ਉਹ ਗੁਰਦੁਆਰਾ, ਉਹਦੇ ਬੰਨੇ ਗੁਰੂ ਅਮਰਦਾਸ ਜੀ ਦਾ ਗੁਰਦੁਆਰਾ, ਉੱਥੇ ਮਤਲਬ ਥੜਾ ਸਾਹਿਬ, ਉੱਥੇ ਮਹਾਰਾਜ ਬੈਠੇ ਫਰਮਾਨ ਕਰਦੇ ਹੁੰਦੇ ਸੀ ਤੇ ਪਰਲੇ ਬੰਨੇ ਇੱਥੇ ਮਹਾਰਾਜ ਦਾ ਇਸ਼ਨਾਨ ਕਰਾਉਂਦੇ ਰਹੇ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਆ, ਇੱਥੇ ਲੱਗ ਗਈ।
ਸਭ ਲੱਗੇ ਉਹ ਨਾਲ ਜਾਵੇ।
ਠੀਕ ਹੈ, ਠੀਕ ਆ। ਤੇ ਇੱਥੇ ਕਿੰਨੇ ਗੁਰਦੁਆਰੇ ਸਾਹਿਬ ਆ ਮੇਨ ਮੱਥਾ ਟੇਕਣ ਵਾਲੇ?
ਹਾਂਜੀ।
ਮਤਲਬ ਵੀ
ਮੱਥਾ ਇੱਥੇ ਅੱਠ ਪਾਤਸ਼ਾਹੀਆਂ ਆਈਆਂ ਵਾ।
ਅੱਠ ਪਾਤਸ਼ਾਹੀਆਂ ਆਈਆਂ।
ਹਾਂਜੀ।
ਤੇ ਮੇਨ ਗੁਰਦੁਆਰਾ ਸਾਹਿਬ ਇੱਕ ਤਪਿਆਣਾ ਸਾਹਿਬ ਹੋ ਗਿਆ।
ਉਹ ਟਪਿਆਣਾ ਉੱਥੇ ਪਾਸੇ, ਹਾਂ, ਟਪਿਆਣਾ ਸਾਹਿਬ।
ਹਾਂਜੀ, ਠੀਕ ਹੈ ਜੀ।
ਇਹ ਮਹਾਰਾਜ ਦਾ ਘਰ ਹੋ ਗਿਆ। ਉਹ ਉੱਧਰ ਗੁਰਦੁਆਰਾ ਮਾਈ ਭਰਾਈ ਸਾਹਿਬ ਮਹਾਰਾਜ ਦੀ ਭੂਆ ਦਾ ਘਰ ਵਾ। ਉਹ ਪਿੰਡ ਵਿੱਚ ਨਾ ਇੱਥੋਂ ਜਾ ਕੇ ਨਾ ਉੱਥੋਂ ਗਾਂਹ ਜਾ ਕੇ ਉਹ ਪਿੰਡ ਦੇ ਵਿੱਚ ਹੀ ਆਉਂਦਾ ਮਾਈ ਭਰਾਈ ਸਾਹਿਬ, ਮਹਾਰਾਜ ਦੀ ਭੂਆ ਸੀ ਮਾਈ ਭਰਾਈ ਸਾਹਿਬ।
ਅੱਛਾ ਜੀ, ਹਾਂਜੀ, ਮਾਈ ਭਲਾਈ, ਉਹ ਠੀਕ ਹੈ, ਉਹਨਾਂ ਦਾ ਗੁਰਦੁਆਰਾ ਉੱਧਰ ਆ।
ਹਾਂ ਹਾਂਜੀ।
ਠੀਕ ਹੈ ਜੀ। ਤੇ ਹੁਣ ਫਿਰ ਅਸੀਂ ਮਤਲਬ ਵੀ ਇੱਧਰ ਜਾਂਦੇ ਆ, ਫਿਰ ਬਾਬਾ ਜੀ ਦੇ ਉੱਧਰ ਮੱਥਾ ਟੇਕਦੇ ਆ।
ਆਹੋ, ਤੇ ਉੱਥੋਂ ਸਿੱਧਾ ਗੱਡੀ ਉੱਥੇ ਵੀ ਚੱਲ ਜਾਂਦੀ ਆ।
ਨਹੀਂ, ਗੱਡੀ ਤਾਂ ਇੱਥੇ ਹੀ ਲਾ ਕੇ ਆਪਾਂ ਤੁਰ ਕੇ ਚੱਲਣਾ, ਕਿਹੜਾ ਦੂਰ ਆ।
ਨਹੀਂ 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 ਨਹੀਂ, ਮਤਲਬ ਗੱਡੀ ਜਾਣੀ ਆ ਨਾ, ਗੱਡੀ ਉੱਥੇ ਪਾਰਕ ਬਣੀ ਆ ਤੇ ਉੱਥੇ ਉਹਨੇ ਜਮ੍ਹਾਂ ਕਰ ਲਈ ਜਿੱਦਾਂ ਮਰਜ਼ੀ ਫਿਰ ਉੱਥੋਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਓਕੇ, ਧੰਨਵਾਦ ਜੀ ਬਾਬਾ ਜੀ।
ਹਾਂਜੀ।
ਹਾਂਜੀ ਮਿੱਤਰੋ, ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸ ਹੀ ਦਿੱਤਾ ਵਾ ਵੀ ਇੱਥੇ ਮੇਨ ਜਿਹੜੇ ਆ ਤਿੰਨ ਗੁਰਦੁਆਰੇ ਸਾਹਿਬ, ਚਾਰ ਆ। ਇੱਕ ਤਪਿਆਣਾ ਸਾਹਿਬ ਗੁਰਦੁਆਰਾ ਵਾ, ਇੱਕ ਜਿਹੜਾ ਤੁਸੀਂ ਮੇਰੇ ਮਗਰ ਵੇਖਣ ਦਾ ਜੇ ਇਹ ਮੱਲਖਾੜਾ ਸਾਹਿਬ ਗੁਰਦੁਆਰਾ ਵਾ, ਤੇ ਇੱਕ ਇੱਧਰ ਆ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਆ। ਠੀਕ ਹੈ ਜੀ। ਤੇ ਆਪਾਂ ਜਾਂਦੇ ਆ, ਮੱਥਾ ਟੇਕ ਕੇ ਆਉਂਦੇ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ, ਤੇ ਗੁਰੂ ਮਹਾਰਾਜ ਦੀ ਅੱਠਾਂ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਵਾ। ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਜੀ। ਜਿਹੜਾ ਇੱਧਰ ਨੂੰ ਆਪਣੇ ਮੇਨ ਦਰਬਾਰ ਸਾਹਿਬ ਵੱਡਾ ਗੁਰਦੁਆਰਾ ਸਾਹਿਬ ਆ, ਤੇ ਇੱਧਰ ਮੱਲ ਖਾੜਾ ਗੁਰਦੁਆਰਾ ਸਾਹਿਬ ਆ, ਤੇ ਤਪਿਆਣਾ ਸਾਹਿਬ ਗੁਰਦੁਆਰਾ ਉਸ ਸਾਈਡ ਤੇ ਆ। ਤੇ ਆਜੋ ਜੀ, ਆਪਾਂ ਕਰਦੇ ਹਾਂ ਦਰਸ਼ਨ। ਇੱਥੇ ਲਾਗੇ ਬੰਨੇ ਦੁਕਾਨਾਂ ਵੀ ਹੈਗੀਆਂ ਸ਼ਾਪਿੰਗ ਸ਼ੂਪਿੰਗ ਵਾਸਤੇ, ਥੋੜ੍ਹਾ ਬਹੁਤ ਤੁਸੀਂ ਜੇ ਸਮਾਨ ਖਰੀਦਣਾ ਹੋਵੇ ਤੇ ਇੱਥੋਂ ਖਰੀਦ ਸਕਦੇ। ਵਧੀਆ ਬਾਜ਼ਾਰ ਪੂਰਾ ਵੱਡਾ ਏ। ਖਡੂਰ ਸਾਹਿਬ ਆਪਾਂ ਆਏ ਹਾਂ ਇਸ ਟਾਈਮ। ਗੁਰਦੁਆਰਾ ਸਾਹਿਬ ਦਾ ਬਿਊਰਾ ਵੀ ਲਿਖਿਆ ਇੱਥੇ ਕਿਹੜੇ ਕਿਹੜੇ ਆ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ, ਗੁਰਦੁਆਰਾ ਸ਼੍ਰੀ ਮੱਲਖਾੜਾ ਸਾਹਿਬ ਆਵੇ ਇਸ ਬੰਨੇ ਲਿਖਿਆ, ਗੁਰਦੁਆਰਾ ਸ਼੍ਰੀ ਤਪਿਆਣਾ ਸਾਹਿਬ ਸਰੋਵਰ, ਤੇ ਲੰਗਰ ਮਾਤਾ ਖੀਵੀ ਜੀ, ਤੇ ਨਿਸ਼ਾਨ ਸਿੱਖੀ। ਬਾਕੀ ਮੇਰਾ ਮੇਨ ਮਕਸਦ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਤਿਹਾਸ ਦਾ ਮੈਂ ਤੇ ਆਪ ਇੱਕ ਬੜਾ ਅਣਜਾਣ ਆ, ਜੇ ਕਿਤੇ ਥੋੜ੍ਹਾ ਬਹੁਤ ਕੋਈ ਅੱਖਰ ਵਾਧਾ ਘਾਟਾ ਹੋ ਜੇ, ਭੁੱਲ ਚੁੱਕ ਮਾਫ ਕਰਨੀ, ਕੋਈ ਅੱਖਰ ਵਾਧਾ ਘਾਟਾ ਬੋਲਿਆ ਜਾਵੇ ਤੇ। ਇਤਿਹਾਸ ਤਾਂ ਤੁਸੀਂ ਮੇਰੇ ਨਾਲੋਂ ਵੀਡੀਓ ਵੇਖਣ ਵਾਲੇ ਜ਼ਿਆਦਾ ਸਿਆਣੇ ਜੇ, ਤੁਹਾਨੂੰ ਸਾਰਿਆਂ ਨੂੰ ਆਪ ਨੂੰ ਹੀ ਪਤਾ ਵਾ। ਆਪਾਂ ਤੇ ਬਸ ਮਹਾਰਾਜ ਜੀ ਦੇ ਅੱਜ ਦਰਸ਼ਨ ਕਰਨ ਆਏ ਆ, ਤੇ ਨਾਲ ਮੈਂ ਸੋਚਿਆ ਵੀ ਤੁਹਾਨੂੰ ਵੀਡੀਓ ਬਣਾ ਕੇ ਸਾਰਾ ਤੁਹਾਨੂੰ ਇੱਥੋਂ ਦਾ ਦਰਸ਼ਨ ਕਰਾ ਦਾਂ। ਜਿਹੜੇ ਵੀਰ ਆਪਣੇ ਪ੍ਰਦੇਸ਼ਾਂ 'ਚ ਬੈਠੇ ਆ, ਇੰਡੀਆ ਤੋਂ ਬਾਹਰ ਆ, ਜਿਹੜੇ ਆਪਣੀਆਂ ਵੀਡੀਓ ਵੇਖ ਕੇ ਪੰਜਾਬ ਦੇ ਨਾਲ ਜੁੜੇ ਹੋਏ ਫੀਲ ਕਰਦੇ ਆ ਆਪਣੇ ਆਪ ਨੂੰ, ਉਹਨਾਂ ਵਾਸਤੇ ਆਪਾਂ ਵੀਡੀਓ ਬਣਾਉਂਦੇ ਆ। ਤੇ ਇੱਧਰ ਆਵੇ, ਇੱਧਰ ਵੀ ਗੁਰਦੁਆਰਾ ਸਾਹਿਬ ਜੀ ਦਾ ਬਿਊਰਾ ਲਿਖਿਆ ਉਹਨੇ। ਤੇ ਇੱਥੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੈਂਸ ਤੇ ਆ ਜਾਂਦੇ, ਤੇ ਇੱਥੇ ਵੇਖੋ ਬੋਰਡ ਕਿੱਡਾ ਤਕੜਾ, ਪੁਰਾਣੇ ਜ਼ਮਾਨੇ ਦਾ, ਕੋਈ ਨਾ ਪਤਾ ਨਹੀਂ ਕਿੰਨੇ ਸਾਲ ਪੁਰਾਣਾ ਹੋਣਾ ਇਹ। ਬਹੁਤ ਸ਼ਾਨਦਾਰ। ਇੱਥੇ ਗੱਡੀਆਂ ਗੁੱਡੀਆਂ ਦੀ ਪਾਰਕਿੰਗ ਇੱਥੇ ਬਹੁਤ ਖੁੱਲ੍ਹੀ ਆ। ਉੱਧਰੋਂ ਅਸੀਂ ਤੇ ਸਗੋਂ ਗੱਡੀ ਪਿੱਛੇ ਲਾਏ, ਸਾਨੂੰ ਪਤਾ ਨਹੀਂ ਸੀ। ਮਾੜਾ ਜਿਹਾ ਉੱਥੋਂ ਗਾਂਹ ਆ ਕੇ ਇੱਥੇ ਤੁਸੀਂ ਜਿੱਥੇ ਮਰਜ਼ੀ ਆਪਣੀ ਗੱਡੀ ਲਾ ਸਕਦੇ ਜੇ, ਜਗ੍ਹਾ ਬਹੁਤ ਹੈ ਇੱਥੇ ਗੱਡੀਆਂ ਲਾਉਣ ਵਾਸਤੇ। ਆਪਣੇ ਖਡੂਰ ਸਾਹਿਬ ਆਉਣ, ਬਾਹਰ ਗੱਡੀ ਥੋੜ੍ਹਾ ਭੀੜ ਭੜੱਕਾ ਵੇਖ ਕੇ ਬੰਦੇ ਨੂੰ ਇੱਕ ਵਾਰੀ ਹੁੰਦਾ ਵਾ ਪਤਾ ਨਹੀਂ ਅੱਗੇ ਜਗ੍ਹਾ ਮਿਲਣੀ ਕਿ ਨਹੀਂ ਮਿਲਣੀ, ਕਿਉਂਕਿ ਥੋੜ੍ਹਾ ਗੁਰਦੁਆਰਾ ਸਾਹਿਬ ਸ਼ਹਿਰ ਦੇ ਅੰਦਰ ਆ। ਤਾਂ ਕਰਕੇ ਤੁਸੀਂ ਬਸ ਇੱਧਰੋਂ ਜਦੋਂ ਅੰਦਰ ਐਂਟਰ ਮਾਰਨੀ ਆ ਨਾ, ਐਂਟਰੀ ਮਾਰ ਕੇ ਤੁਸੀਂ ਇੱਧਰ ਵੇਖੋਗੇ ਤੇ ਤੁਹਾਨੂੰ ਆਵੇ ਸਾਰੀ ਪਾਰਕਿੰਗ ਹੀ ਪਾਰਕਿੰਗ ਮਿਲਣੀ ਆ, ਤੇ ਬਹੁਤ ਜ਼ਿਆਦਾ ਜਗ੍ਹਾ ਵਾ ਇੱਥੇ। ਠੀਕ ਹੈ ਜੀ। ਮੇਲਾ ਨਾ ਹੋਵੇ ਤੇ ਇੱਥੇ ਕੋਈ ਚੱਕਰ ਹੀ ਨਹੀਂਗਾ, ਤੁਸੀਂ ਆਪਣੀ ਗੱਡੀ ਲਾ ਸਕਦੇ ਜੀ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਸਤਨਾਮ ਸ੍ਰੀ ਵਾਹਿਗੁਰੂ ਜੀ। ਮੇਨ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ। ਆ ਜਾਓ ਜੀ, ਚੱਲੀਏ ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਕਰੋ ਦਰਸ਼ਨ ਗੁਰਦੁਆਰਾ ਦਰਬਾਰ ਸਾਹਿਬ ਅੰਗੀਠਾ ਸਾਹਿਬ ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ। ਇੱਥੇ ਗੁਰੂ ਮਹਾਰਾਜ ਜੀ ਦਾ ਹੋਇਆ ਵਾ ਸੰਸਕਾਰ ਹੋਇਆ ਵਾ, ਅੰਤਿਮ ਸਮਾਂ ਉਹਨਾਂ ਨੇ ਇੱਥੇ ਗੁਜ਼ਾਰਿਆ ਵਾ। ਤੇ ਆਹ ਗੁਰਦੁਆਰਾ ਥੜਾ ਸਾਹਿਬ ਆਪਣਾ ਗੁਰੂ ਮਹਾਰਾਜ ਜੀ ਨੂੰ ਇਸ਼ਨਾਨ ਕਰਾਉਣ ਤੋਂ ਬਾਅਦ ਇੱਥੇ ਉਹ ਫਿਰ ਬਾਅਦ ਵਿੱਚ ਗੁਰਬਾਣੀ ਦਾ ਪ੍ਰਵਾਹ ਚੱਲਦਾ ਸੀ। ਖਡੂਰ ਸਾਹਿਬ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਆ ਤੇ ਥੋੜਾ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਸਾਰੇ ਗੁਰਦੁਆਰੇ ਸਾਹਿਬ 'ਚ ਨਹੀਂ ਜਾਇਆ ਗਿਆ ਤੇ ਉਹਦੇ ਵਾਸਤੇ ਮਾਫੀ ਦੇ ਜਾਚਕ ਆ। ਫਿਰ ਕਿਸੇ ਦਿਨ ਦੂਸਰੇ ਗੁਰਦੁਆਰੇ ਸਾਹਿਬ ਵੀ ਜਾਵਾਂਗੇ ਆਪਾਂ, ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਉਹ ਵੀ ਮਿੱਤਰੋ, ਖਡੂਰ ਸਾਹਿਬ ਤੋਂ ਹੁਣ ਆਪਾਂ ਆ ਗਏ ਆ। ਮੈਂ ਹੁਣ ਆ ਗਿਆ ਤਰਨ ਤਾਰਨ, ਸਿੰਮੂ ਨੂੰ ਇੱਥੇ ਘਰੇ ਛੱਡ ਕੇ ਤੇ ਹੁਣ ਮੈਂ ਚੱਲਿਆ ਆਪਣੇ ਘਰ ਨੂੰ ਵਾਪਸ। ਸਿੰਮੂ ਫਿਰ ਹੈ, ਚੱਲ ਠੀਕ ਹੈ, ਕੱਲ ਮਿਲਦੇ ਫਿਰ ਹੈ।
ਚਲੋ ਠੀਕ ਹੈ, ਓਕੇ ਬਾਏ। ਧਿਆਨ ਨਾਲ, ਆਰਾਮ ਨਾਲ।
ਹਾਂ ਠੀਕ ਹੈ, ਓਕੇ। ਚਲੋ ਜੀ, ਹੁਣ ਗੱਡੀ ਉੱਥੋਂ ਮੁੜ ਜਾਣੀ ਹੈ ਨਾ?
ਹਾਂਜੀ, ਮੁੜ ਜਾਣੀ।
ਹਾਂ ਚਲੋ ਠੀਕ ਹੈ ਜੀ, ਓਕੇ। ਚਲੋ ਠੀਕ ਹੈ ਮਿੱਤਰੋ, ਮਿਲਦੇ ਹਾਂ ਹੁਣ ਅਗਲੇ ਕਿਸੇ ਵਲੌਗ ਦੇ ਵਿੱਚ।